ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 15 ਦਿਸੰਬਰ ਨੂੰ ਵੋਟਾਂ ਪੈਣਗੀਆਂ। ਇਹ ਉਹੀ ਪਿੰਡ ਨੇ ਜਿੱਥੇ ਗੜਬੜੀ ਕਾਰਨ ਮੁਲਤਵੀ ਕੀਤੇ ਗਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ 70,000 ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਸਨ ਚੋਣਾਂ, ਤਾਂ ਹੁਣ ਮੁੜ ਤੋਂ ਦੁਬਾਰਾ ਚੋਣਾਂ ਹੋਣੀਆਂ ਨੇ। 15 ਦਿਸੰਬਰ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 20 ਪਿੰਡਾਂ ਦੇ ਵਿੱਚ VOTING ਹੋਵੇਗੀ। ਵਿਵਾਦ ਕਾਰਨ ਮੁਲਤਵੀ ਕਰ ਦਿੱਤੀਆਂ ਗਈਆਂ ਸਨ ਇਹਨਾਂ ਪਿੰਡਾਂ ਦੇ ਵਿੱਚ ਚੋਣਾਂ, ਤਾਂ ਹੁਣ ਦੁਬਾਰਾ ਹੋਣੀਆਂ ਨੇ 15 ਦਿਸੰਬਰ ਨੂੰ। 15 ਅਕਤੂਬਰ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਰਿਜ਼ਲਟ ਵੀ ਉਸੇ ਦਿਨ ਐਲਾਨਿਆ ਗਿਆ ਸੀ। ਤਾਂ ਹੁਣ ਜਿਹੜੇ ਪਿੰਡ ਬਾਕੀ ਰਹਿ ਗਏ ਸਨ, ਤਾਂ giddarbaha ਦੇ ਵਿੱਚ 20 ਪਿੰਡ ਸਨ ਜਿੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸਨ, ਤਾਂ ਉੱਥੇ ਹੀ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਬਕਾਇਦਾ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਕਿ 15 ਦਿਸੰਬਰ ਨੂੰ giddarbaha ਦੇ 20 ਪਿੰਡ ਜਿਹੜੇ ਰਹਿ ਗਏ ਸਨ, ਉਹਨਾਂ ਦੇ ਵਿੱਚ VOTING ਹੋਵੇਗੀ। ਪੰਜਾਬ election ਕਮਿਸ਼ਨ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਫਰਜ਼ੀਵਾੜਾ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ 20 ਪਿੰਡਾਂ ਦੀਆਂ ਚੋਣਾਂ, ਗੜਬੜੀ ਦੇ ਜਿਹੜੇ ਆਰੋਪ ਲੱਗੇ ਸਨ ਜਿਸ ਕਰਕੇ ਮੁਲਤਵੀ ਕਰ ਦਿੱਤੀਆਂ ਗਈਆਂ, ਤਾਂ ਹੁਣ ਦੁਬਾਰਾ ਤਰੀਕਾਂ ਦਾ ਐਲਾਨ ਹੋ ਗਿਆ। 15 ਦਿਸੰਬਰ ਨੂੰ VOTING ਹੋਵੇਗੀ। giddarbaha ਦੇ 20 ਪਿੰਡ ਹਨ ਜਿੱਥੇ VOTING ਨਹੀਂ ਹੋਈ ਸੀ, ਪੰਚਾਇਤੀ ਚੋਣਾਂ ਮੁਲਤਵੀ ਕੀਤੀਆਂ ਹੋਈਆਂ ਸਨ, ਤਾਂ ਉੱਥੇ ਹੀ ਹੁਣ VOTING ਹੋਵੇਗੀ। 15 ਦਿਸੰਬਰ ਨੂੰ ਤਰੀਕ ਦਾ ਐਲਾਨ ਕੀਤਾ ਗਿਆ ਹੈ। ਨੋਟੀਫਿਕੇਸ਼ਨ ਸਾਹਮਣੇ ਆ ਗਿਆ, ਜਿਸ ਦੇ ਵਿੱਚ 20 ਪਿੰਡ ਹੁਣ giddarbaha ਦੇ ਜਿਹੜੇ ਪੰਚਾਇਤੀ ਚੋਣਾਂ ਤੋਂ ਵਾਂਝੇ ਸਨ, ਉੱਥੇ ਹੁਣ VOTING ਹੋਵੇਗੀ। ਮੁਲਤਵੀ ਹੋਈਆਂ ਸਨ ਪਿੰਡ ਦੇ ਵਿੱਚ ਚੋਣਾਂ, ਗੜਬੜੀ ਦੇ ਆਰੋਪ ਲੱਗੇ ਸਨ, ਫਰਜ਼ੀਵਾੜਾ ਦੇ ਆਰੋਪ ਲੱਗੇ ਸਨ, ਜਿਸ ਦੇ ਤਹਿਤ ਜਿਹੜੀ ਮੁਲਤਵੀ ਕਰ ਦਿੱਤੀ ਗਈ। ਤਾਂ ਹੁਣ 15 ਦਿਸੰਬਰ ਨੂੰ ਪੰਚਾਇਤੀ ਚੋਣਾਂ giddarbaha ਦੇ 20 ਪਿੰਡਾਂ ਦੇ ਵਿੱਚ ਦੁਬਾਰਾ ਹੋਣ ਜਾ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ giddarbaha ਦੇ ਵਿੱਚ 20 ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ 15 ਦਿਸੰਬਰ ਨੂੰ ਵੋਟਾਂ ਪੈਣਗੀਆਂ। ਇਹ ਉਹੀ ਪਿੰਡ ਨੇ ਜਿੱਥੇ ਗੜਬੜੀ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ ਚੋਣਾਂ, ਤਾਂ ਹੁਣ ਮੁੜ ਤੋਂ ਦੁਬਾਰਾ ਚੋਣਾਂ ਹੋਣੀਆਂ ਨੇ। 15 ਦਿਸੰਬਰ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ 20 ਪਿੰਡਾਂ ਦੇ ਵਿੱਚ VOTING ਹੋਵੇਗੀ। ਵਿਵਾਦ ਕਾਰਨ ਮੁਲਤਵੀ ਕਰ ਦਿੱਤੀਆਂ ਗਈਆਂ ਸਨ ਇਹਨਾਂ ਪਿੰਡਾਂ ਦੇ ਵਿੱਚ ਚੋਣਾਂ, ਤਾਂ ਹੁਣ ਦੁਬਾਰਾ ਹੋਣੀਆਂ ਨੇ 15 ਦਿਸੰਬਰ ਨੂੰ। 15 ਅਕਤੂਬਰ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਰਿਜ਼ਲਟ ਵੀ ਉਸੇ ਦਿਨ ਐਲਾਨਿਆ ਗਿਆ ਸੀ। ਤਾਂ ਹੁਣ ਜਿਹੜੇ ਪਿੰਡ ਬਾਕੀ ਰਹਿ ਗਏ ਸਨ, ਤਾਂ giddarbaha ਦੇ ਵਿੱਚ 20 ਪਿੰਡ ਸਨ ਜਿੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸਨ, ਤਾਂ ਉੱਥੇ ਹੀ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਬਕਾਇਦਾ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਕਿ 15 ਦਿਸੰਬਰ ਨੂੰ giddarbaha ਦੇ 20 ਪਿੰਡ ਜਿਹੜੇ ਰਹਿ ਗਏ ਸਨ, ਉਹਨਾਂ ਦੇ ਵਿੱਚ VOTING ਹੋਵੇਗੀ। ਪੰਜਾਬ election ਕਮਿਸ਼ਨ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਫਰਜ਼ੀਵਾੜਾ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ 20 ਪਿੰਡਾਂ ਦੀਆਂ ਚੋਣਾਂ, ਗੜਬੜੀ ਦੇ ਜਿਹੜੇ ਆਰੋਪ ਲੱਗੇ ਸਨ, ਜਿਸ ਕਰਕੇ ਮੁਲਤਵੀ ਕਰ ਦਿੱਤੀਆਂ ਗਈਆਂ, ਤਾਂ ਹੁਣ ਦੁਬਾਰਾ ਤਰੀਕਾਂ ਦਾ ਐਲਾਨ ਹੋ ਗਿਆ। 15 ਦਿਸੰਬਰ ਨੂੰ VOTING ਹੋਵੇਗੀ। giddarbaha ਦੇ 20 ਪਿੰਡ ਹਨ ਜਿੱਥੇ VOTING ਨਹੀਂ ਹੋਈ ਸੀ, ਪੰਚਾਇਤੀ ਚੋਣਾਂ ਮੁਲਤਵੀ ਕੀਤੀਆਂ ਹੋਈਆਂ ਸਨ, ਤਾਂ ਉੱਥੇ ਹੀ ਹੁਣ VOTING ਹੋਵੇਗੀ। 15 ਦਿਸੰਬਰ ਨੂੰ ਤਰੀਕ ਦਾ ਐਲਾਨ ਕੀਤਾ ਗਿਆ ਹੈ। ਨੋਟੀਫਿਕੇਸ਼ਨ ਸਾਹਮਣੇ ਆ ਗਿਆ, ਜਿਸ ਦੇ ਵਿੱਚ 20 ਪਿੰਡ ਹੁਣ giddarbaha ਦੇ ਜਿਹੜੇ ਪੰਚਾਇਤੀ ਚੋਣਾਂ ਤੋਂ ਵਾਂਝੇ ਸਨ, ਉੱਥੇ ਹੁਣ VOTING ਹੋਵੇਗੀ। ਮੁਲਤਵੀ ਹੋਈਆਂ ਸਨ ਪਿੰਡ ਦੇ ਵਿੱਚ ਚੋਣਾਂ, ਗੜਬੜੀ ਦੇ ਆਰੋਪ ਲੱਗੇ ਸਨ, ਫਰਜ਼ੀਵਾੜਾ ਦੇ ਆਰੋਪ ਲੱਗੇ ਸਨ, ਜਿਸ ਦੇ ਤਹਿਤ ਜਿਹੜੀ ਮੁਲਤਵੀ ਕਰ ਦਿੱਤੀ ਗਈ। ਤਾਂ ਹੁਣ 15 ਦਿਸੰਬਰ ਨੂੰ ਪੰਚਾਇਤੀ ਚੋਣਾਂ giddarbaha ਦੇ 20 ਪਿੰਡਾਂ ਦੇ ਵਿੱਚ ਦੁਬਾਰਾ ਹੋਣ ਜਾ ਰਹੀਆਂ ਨੇ।
ਇਸ ਵੇਲੇ ਦੀ ਵੱਡੀ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ giddarbaha ਦੇ ਵਿੱਚ 20 ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 15 ਦਿਸੰਬਰ ਨੂੰ ਵੋਟਾਂ ਪੈਣਗੀਆਂ। ਇਹ ਉਹੀ ਪਿੰਡ ਨੇ ਜਿੱਥੇ ਗੜਬੜੀ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ ਚੋਣਾਂ, ਤਾਂ ਹੁਣ ਮੁੜ ਤੋਂ ਦੁਬਾਰਾ ਚੋਣਾਂ ਹੋਣੀਆਂ ਨੇ। 15 ਦਿਸੰਬਰ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 20 ਪਿੰਡਾਂ ਦੇ ਵਿੱਚ VOTING ਹੋਵੇਗੀ। ਵਿਵਾਦ ਕਾਰਨ ਮੁਲਤਵੀ ਕਰ ਦਿੱਤੀਆਂ ਗਈਆਂ ਸਨ ਇਹਨਾਂ ਪਿੰਡਾਂ ਦੇ ਵਿੱਚ ਚੋਣਾਂ, ਤਾਂ ਹੁਣ ਦੁਬਾਰਾ ਹੋਣੀਆਂ ਨੇ 15 ਦਿਸੰਬਰ ਨੂੰ। 15 ਅਕਤੂਬਰ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਰਿਜ਼ਲਟ ਵੀ ਉਸੇ ਦਿਨ ਐਲਾਨਿਆ ਗਿਆ ਸੀ। ਤਾਂ ਹੁਣ ਜਿਹੜੇ ਪਿੰਡ ਬਾਕੀ ਰਹਿ ਗਏ ਸਨ, ਤਾਂ giddarbaha ਦੇ ਵਿੱਚ 20 ਪਿੰਡ ਸਨ ਜਿੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸਨ, ਤਾਂ ਉੱਥੇ ਹੀ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਬਕਾਇਦਾ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਕਿ 15 ਦਿਸੰਬਰ ਨੂੰ giddarbaha ਦੇ 20 ਪਿੰਡ ਜਿਹੜੇ ਰਹਿ ਗਏ ਸਨ, ਉਹਨਾਂ ਦੇ ਵਿੱਚ VOTING ਹੋਵੇਗੀ। ਪੰਜਾਬ election ਕਮਿਸ਼ਨ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਫਰਜ਼ੀਵਾੜਾ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ 20 ਪਿੰਡਾਂ ਦੀਆਂ ਚੋਣਾਂ, ਗੜਬੜੀ ਦੇ ਜਿਹੜੇ ਆਰੋਪ ਲੱਗੇ ਸਨ ਜਿਸ ਕਰਕੇ ਮੁਲਤਵੀ ਕਰ ਦਿੱਤੀਆਂ ਗਈਆਂ, ਤਾਂ ਹੁਣ ਦੁਬਾਰਾ ਤਰੀਕਾ ਦਾ ਐਲਾਨ ਹੋ ਗਿਆ। 15 ਦਿਸੰਬਰ ਨੂੰ VOTING ਹੋਵੇਗੀ। giddarbaha ਦੇ 20 ਪਿੰਡ ਹਨ ਜਿੱਥੇ VOTING ਨਹੀਂ ਹੋਈ ਸੀ, ਪੰਚਾਇਤੀ ਚੋਣਾਂ ਮੁਲਤਵੀ ਕੀਤੀਆਂ ਹੋਈਆਂ ਸਨ, ਤਾਂ ਉੱਥੇ ਹੀ ਹੁਣ VOTING ਹੋਵੇਗੀ। 15 ਦਿਸੰਬਰ ਨੂੰ ਤਰੀਕ ਦਾ ਐਲਾਨ ਕੀਤਾ ਗਿਆ ਹੈ। ਨੋਟੀਫਿਕੇਸ਼ਨ ਸਾਹਮਣੇ ਆ ਗਿਆ ਜਿਸ ਦੇ ਵਿੱਚ 20 ਪਿੰਡ ਹੁਣ giddarbaha ਦੇ ਜਿਹੜੇ ਪੰਚਾਇਤੀ ਚੋਣਾਂ ਤੋਂ ਵਾਂਝੇ ਸਨ, ਉੱਥੇ ਹੁਣ VOTING ਹੋਵੇਗੀ। ਮੁਲਤਵੀ ਹੋਈਆਂ ਸਨ ਪਿੰਡ ਦੇ ਵਿੱਚ ਚੋਣਾਂ, ਗੜਬੜੀ ਦੇ ਆਰੋਪ ਲੱਗੇ ਸਨ, ਫਰਜ਼ੀਵਾੜਾ ਦੇ ਆਰੋਪ ਲੱਗੇ ਸਨ, ਜਿਸ ਦੇ ਤਹਿਤ ਜਿਹੜੀ ਮੁਲਤਵੀ ਕਰ ਦਿੱਤੀ ਗਈ। ਤਾਂ ਹੁਣ 15 ਦਿਸੰਬਰ ਨੂੰ ਪੰਚਾਇਤੀ ਚੋਣਾਂ giddarbaha ਦੇ 20 ਪਿੰਡਾਂ ਦੇ ਵਿੱਚ ਦੁਬਾਰਾ ਹੋਣ ਜਾ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ giddarbaha ਦੇ ਵਿੱਚ 20 ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 15 ਦਿਸੰਬਰ ਨੂੰ ਵੋਟਾਂ ਪੈਣਗੀਆਂ। ਇਹ ਉਹੀ ਪਿੰਡ ਨੇ ਜਿੱਥੇ ਗੜਬੜੀ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ ਚੋਣਾਂ, ਤਾਂ ਹੁਣ ਮੁੜ ਤੋਂ ਦੁਬਾਰਾ ਚੋਣਾਂ ਹੋਣੀਆਂ ਨੇ। 15 ਦਿਸੰਬਰ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤਾਂ 20 ਪਿੰਡਾਂ ਦੇ ਵਿੱਚ VOTING ਹੋਵੇਗੀ। ਵਿਵਾਦ ਕਾਰਨ ਮੁਲਤਵੀ ਕਰ ਦਿੱਤੀਆਂ ਗਈਆਂ ਸਨ ਇਹਨਾਂ ਪਿੰਡਾਂ ਦੇ ਵਿੱਚ ਚੋਣਾਂ, ਤਾਂ ਹੁਣ ਦੁਬਾਰਾ ਹੋਣੀਆਂ ਨੇ 15 ਦਿਸੰਬਰ ਨੂੰ। 15 ਅਕਤੂਬਰ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਰਿਜ਼ਲਟ ਵੀ ਉਸੇ ਦਿਨ ਐਲਾਨਿਆ ਗਿਆ ਸੀ। ਤਾਂ ਹੁਣ ਜਿਹੜੇ ਪਿੰਡ ਬਾਕੀ ਰਹਿ ਗਏ ਸਨ, ਤਾਂ giddarbaha ਦੇ ਵਿੱਚ 20 ਪਿੰਡ ਸਨ ਜਿੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸਨ, ਤਾਂ ਉੱਥੇ ਹੀ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਬਕਾਇਦਾ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਕਿ 15 ਦਿਸੰਬਰ ਨੂੰ giddarbaha ਦੇ 20 ਪਿੰਡ ਜਿਹੜੇ ਰਹਿ ਗਏ ਸਨ, ਉਹਨਾਂ ਦੇ ਵਿੱਚ VOTING ਹੋਵੇਗੀ। ਪੰਜਾਬ election ਕਮਿਸ਼ਨ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਫਰਜ਼ੀਵਾੜਾ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ 20 ਪਿੰਡਾਂ ਦੀਆਂ ਚੋਣਾਂ, ਗੜਬੜੀ ਦੇ ਜਿਹੜੇ ਆਰੋਪ ਲੱਗੇ ਸਨ, ਜਿਸ ਕਰਕੇ ਮੁਲਤਵੀ ਕਰ ਦਿੱਤੀਆਂ ਗਈਆਂ। ਤਾਂ ਹੁਣ ਦੁਬਾਰਾ ਤਰੀਕਾਂ ਦਾ ਐਲਾਨ ਹੋ ਗਿਆ, 15 ਦਿਸੰਬਰ ਨੂੰ VOTING ਹੋਵੇਗੀ। giddarbaha ਦੇ 20 ਪਿੰਡ ਹਨ ਜਿੱਥੇ VOTING ਨਹੀਂ ਹੋਈ ਸੀ, ਪੰਚਾਇਤੀ ਚੋਣਾਂ ਮੁਲਤਵੀ ਕੀਤੀਆਂ ਹੋਈਆਂ ਸਨ, ਤਾਂ ਉੱਥੇ ਹੀ ਹੁਣ VOTING ਹੋਵੇਗੀ। 15 ਦਿਸੰਬਰ ਨੂੰ ਤਰੀਕ ਦਾ ਐਲਾਨ ਕੀਤਾ ਗਿਆ ਹੈ। ਨੋਟੀਫਿਕੇਸ਼ਨ ਸਾਹਮਣੇ ਆ ਗਿਆ, ਜਿਸ ਦੇ ਵਿੱਚ 20 ਪਿੰਡ ਹੁਣ giddarbaha ਦੇ ਜਿਹੜੇ ਪੰਚਾਇਤੀ ਚੋਣਾਂ ਤੋਂ ਵਾਂਝੇ ਸਨ, ਉੱਥੇ ਹੁਣ VOTING ਹੋਵੇਗੀ। ਮੁਲਤਵੀ ਹੋਈਆਂ ਸਨ ਪਿੰਡ ਦੇ ਵਿੱਚ ਚੋਣਾਂ, ਗੜਬੜੀ ਦੇ ਆਰੋਪ ਲੱਗੇ ਸਨ, ਫਰਜ਼ੀਵਾੜਾ ਦੇ ਆਰੋਪ ਲੱਗੇ ਸਨ, ਜਿਸ ਦੇ ਤਹਿਤ ਜਿਹੜੀ ਮੁਲਤਵੀ ਕਰ ਦਿੱਤੀ ਗਈ। ਤਾਂ ਹੁਣ 15 ਦਿਸੰਬਰ ਨੂੰ ਪੰਚਾਇਤੀ ਚੋਣਾਂ giddarbaha ਦੇ 20 ਪਿੰਡਾਂ ਦੇ ਵਿੱਚ ਦੁਬਾਰਾ ਹੋਣ ਜਾ ਰਹੀਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ giddarbaha ਦੇ ਵਿੱਚ 20 ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ 15 ਦਿਸੰਬਰ ਨੂੰ ਵੋਟਾਂ ਪੈਣਗੀਆਂ। ਇਹ ਉਹੀ ਪਿੰਡ ਨੇ ਜਿੱਥੇ ਗੜਬੜੀ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ ਚੋਣਾਂ, ਤਾਂ ਹੁਣ ਮੁੜ ਤੋਂ ਦੁਬਾਰਾ ਚੋਣਾਂ ਹੋਣੀਆਂ ਨੇ। 15 ਦਿਸੰਬਰ ਨੂੰ ਵੋਟਾਂ ਪੈਣੀਆਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤਾਂ 20 ਪਿੰਡਾਂ ਦੇ ਵਿੱਚ VOTING ਹੋਵੇਗੀ। ਵਿਵਾਦ ਕਾਰਨ ਮੁਲਤਵੀ ਕਰ ਦਿੱਤੀਆਂ ਗਈਆਂ ਸਨ ਇਹਨਾਂ ਪਿੰਡਾਂ ਦੇ ਵਿੱਚ ਚੋਣਾਂ, ਤਾਂ ਹੁਣ ਦੁਬਾਰਾ ਹੋਣੀਆਂ ਨੇ 15 ਦਿਸੰਬਰ ਨੂੰ। 15 ਅਕਤੂਬਰ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸਨ, ਰਿਜ਼ਲਟ ਵੀ ਉਸੇ ਦਿਨ ਐਲਾਨਿਆ ਗਿਆ ਸੀ। ਤਾਂ ਹੁਣ ਜਿਹੜੇ ਪਿੰਡ ਬਾਕੀ ਰਹਿ ਗਏ ਸਨ, ਤਾਂ giddarbaha ਦੇ ਵਿੱਚ 20 ਪਿੰਡ ਸਨ ਜਿੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸਨ, ਤਾਂ ਉੱਥੇ ਹੀ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਬਕਾਇਦਾ ਇੱਕ ਤਰੀਕ ਦਾ ਐਲਾਨ ਕੀਤਾ ਗਿਆ ਕਿ 15 ਦਿਸੰਬਰ ਨੂੰ giddarbaha ਦੇ 20 ਪਿੰਡ ਜਿਹੜੇ ਰਹਿ ਗਏ ਸਨ, ਉਹਨਾਂ ਦੇ ਵਿੱਚ VOTING ਹੋਵੇਗੀ। ਪੰਜਾਬ election ਕਮਿਸ਼ਨ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਫਰਜ਼ੀਵਾੜਾ ਕਾਰਨ ਮੁਲਤਵੀ ਕੀਤੀਆਂ ਗਈਆਂ ਸਨ 20 ਪਿੰਡਾਂ ਦੀਆਂ ਚੋਣਾਂ, ਗੜਬੜੀ ਦੇ ਜਿਹੜੇ ਆਰੋਪ ਲੱਗੇ ਸਨ, ਜਿਸ ਕਰਕੇ।